ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਫੇਸਬੁੱਕ ਪੇਜ ਤੇ ਤੇ YouTube ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ। ਵੀਰੇ, petrol ਤੇ diesal ਦੀ ਪੈ ਗਈ ਸ਼ਾਰਟੇਜ ਆ। ਬਾਕੀ ਸਾਰਿਆਂ ਨੂੰ ਪਤਾ ਹੀ ਆ ਤੁਹਾਨੂੰ, ਜਿਹਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਿੰਦੇ ਆ ਵੀ ਡਰਾਈਵਰਾਂ ਵਾਸਤੇ ਜਿਹੜੇ ਕਾਨੂੰਨ ਲਾਗੂ ਕਰੇ ਆ, ਡਰਾਈਵਰਾਂ ਨੇ ਹੜਤਾਲ ਕਰਤੀ। diesal ਵਾਲੇ ਜਿਹੜੇ ਟੈਂਕਰ ਹੁੰਦੇ ਨੇ ਜਾਂ ਜਿੱਥੋਂ ਵੀ diesal ਆਉਂਦਾ, ਸਪਲਾਈ ਹੋ ਗਈ ਬੰਦ ਅਤੇ diesal petrol ਦੋਨਾਂ ਦੀ ਵੀ ਮਤਲਬ ਕਿ ਬਹੁਤ ਔਖਿਆਈ ਹੋ ਗਈ, ਕਿਸੇ ਵੀ petrol ਪੰਪ 'ਤੇ ਨਹੀਂ ਮਿਲਦਾ। ਅੱਜ ਅਸੀਂ ਤਿੰਨ ਕੁ ਪੰਪਾਂ 'ਤੇ ਗਏ ਸੀ। ਆਹ ਬਾਈਆਂ ਨੂੰ ਪੁੱਛਿਆ, ਇਹ ਬਾਈ ਕਹਿੰਦੇ ਬਈ ਨਾ ਵੀਡੀਓ ਬਣਾ, ਕਹਿੰਦੇ ਸਾਨੂੰ ਤੇਲ ਵੀ ਨਹੀਂ ਮਿਲਿਆ, ਕਹਿੰਦਾ ਮਨ ਪਹਿਲਾਂ ਹੀ ਦੁਖੀ ਆ ਅਤੇ ਕਿਸੇ ਵੀ ਪੰਪ 'ਤੇ ਹੈ ਨਹੀਂ ਆ। ਪਹਿਲੇ petrol ਪੰਪ ਦੀ ਵੀਡੀਓ ਆ ਅਤੇ ਤੁਹਾਨੂੰ ਦੂਜੇ petrol ਪੰਪ 'ਤੇ ਵੀ ਲੈ ਕੇ ਚੱਲਦੇ ਹਾਂ। ਸਾਰੇ ਕਿਤੇ ਪਬਲਿਕ ਤੰਗ ਹੋਈ ਜਾਂਦੀ ਆ ਅਤੇ ਇਹੋ ਜਿਹੇ ਕਾਨੂੰਨ ਲਿਆਉਣ ਦੀ ਲੋੜ ਹੀ ਨਹੀਂ ਪੈਂਦੀ ਜਿਹਦੇ ਨਾਲ ਦੁਨੀਆ ਦੁਖੀ ਹੋਵੇ, ਸਮਾਜ ਦੁਖੀ ਹੋਵੇ। ਜੇ ਐਕਸੀਡੈਂਟ ਰੋਡ 'ਤੇ ਹੁੰਦਾ ਵੀ ਆ, ਡਰਾਈਵਰਾਂ ਦਾ ਕਿਹੜਾ ਕੋਈ ਦੁਸ਼ਮਣੀ ਹੁੰਦੀ ਆ ਵੀ ਜਾਣ ਬੁੱਝ ਕੇ ਮਾਰਦੇ ਆ ਕਿਸੇ ਨੂੰ ਉਹ। ਉਦੋਂ ਬਾਅਦ ਅਸੀਂ ਆਹ ਹੋਰ ਪੰਪ 'ਤੇ ਚਲੇ ਗਏ, ਇੱਥੇ ਵੀ ਨਾ petrol ਨਾ diesal ਕੁਛ ਨਹੀਂ ਮਿਲਿਆ ਹੈਗਾ। ਅਤੇ ਆਹ ਬਾਈ ਵੀ ਕਹਿੰਦਾ ਬਾਈ ਕੁਛ ਨਹੀਂ ਹੈਗਾ ਸਾਡੇ ਕੋਲ, ਨਾ diesal ਹੈ ਨਾ petrol ਹੈ, ਕਹਿੰਦਾ ਨਾ ਪਿੱਛੋਂ ਆਇਆ, ਕਹਿੰਦਾ ਜਿਹੜਾ ਸਾਡੇ ਕੋਲ ਹੈਗਾ ਸੀ ਉਹ ਖਤਮ ਹੋ ਗਿਆ। ਅਤੇ ਵੀ ਡਰਾਈਵਰਾਂ ਦਾ ਵੀ ਸਾਥ ਦੇਣ ਦੀ ਲੋੜ ਆ, ਡਰਾਈਵਰਾਂ ਦਾ ਸਾਥ ਦਿਓ ਸਾਰੇ ਬੰਦੇ। ਵੀ ਡਰਾਈਵਰਾਂ ਦਾ ਕਿਹੜਾ ਕੋਈ ਮਤਲਬ ਕਿ ਨਿੱਜੀ ਰੌਲਾ ਹੁੰਦਾ ਕਿਸੇ ਨਾਲ, ਰੋਡ 'ਤੇ ਐਕਸੀਡੈਂਟ ਤਾਂ ਹੋ ਜਾਂਦਾ, ਕੋਈ ਜਾਣ ਬੁੱਝ ਕੇ ਨਹੀਂ ਮਾਰਦਾ ਕਿਸੇ ਨੂੰ। ਅਤੇ ਕੋਈ ਕਾਨੂੰਨ ਲੈ ਕੇ ਆਉਣਾ ਸੀ ਥੋੜ੍ਹਾ ਬਹੁਤਾ ਹੋਰ ਲਿਆਉਂਦੇ, ਹੋ ਸਕਦਾ ਆਉਣ ਵਾਲੇ ਸਮਿਆਂ 'ਚ ਸਾਰਾ ਕੁਛ ਹੀ ਬੰਦ ਹੋ ਜਾਏ, ਕਿਉਂ diesal petrol ਤੋਂ ਬਿਨਾਂ ਤਾਂ ਬਈ ਕੋਈ ਹੱਲ ਵੀ ਨਹੀਂ ਹੈਗਾ ਬੰਦੇ ਕੋਲ, ਕਿਤੇ ਨਾ ਜਾ ਸਕਦਾ ਨਾ ਆ ਸਕਦਾ, ਟਰਾਂਸਪੋਰਟ ਵੀ ਰੁਕ ਜਾਣੀ ਆ, ਸਾਰਾ ਕੁਛ ਹੀ ਖੜ੍ਹ ਜਾਣਾ। ਅਤੇ ਦੋਨੇ petrol ਪੰਪਾਂ 'ਤੇ ਤੇਲ ਸਾਨੂੰ ਮਿਲਿਆ ਨਹੀਂ ਹੈਗਾ। ਹੁਣ ਅਸੀਂ ਤੀਜੇ petrol ਪੰਪ 'ਤੇ ਵਗ ਗਏ, ਤੀਜੇ petrol ਪੰਪ 'ਤੇ ਵੀ ਨਹੀਂ ਮਿਲਿਆ ਬਾਈ। ਇੱਥੇ ਲੋਕਾਂ ਨੂੰ ਇਕੱਲਾ petrol ਮਿਲਦਾ ਸੀ ਥੋੜ੍ਹਾ ਬਹੁਤਾ। ਦੇਖੋ ਕਿੰਨੀ ਭੀੜ ਹੋਈ ਪਈ ਆ। ਅਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਬਾਕੀ ਡਰਾਈਵਰਾਂ ਦੇ ਸਾਰੇ ਜਾਣੇ ਸਾਥ, ਕਾਨੂੰਨ ਵਾਪਸ ਹੋ ਜਾਣ ਬਾਈ, ਉਹਨਾਂ ਨਾਲ ਖੜ੍ਹਨ ਦੀ ਲੋੜ ਆ, ਉਹ ਵੀ ਆਪਣੀ ਭੈਣ ਭਾਈ ਨੇ ਡਰਾਈਵਰ ਨੇ ਸਾਰੇ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਰੇ, ਧੰਨਵਾਦ।